ਬਹੁਤ ਬਹੁਤ ਵਧਾਈ। ਸਾਡੇ ਸਾਥੀ ਰਜ਼ਾਕ ਮੁਹੰਮਦ ਬਬਲਾ ਜੀ ਦੇ ਫਰਜ਼ੰਦ ਮੁਹੰਮਦ ਉਸਮਾਨ ਦਾ ਜਨਮ ਦਿਨ ਹੈ। ਉਸ ਦੇ ਜਨਮ ਦਿਨ ਨੂੰ ਲੈ ਕੇ ਉਹਨਾਂ ਵੱਲੋਂ ਟੀਮ ਰੌਸ਼ਨੀ ਦੇ ਨਾਲ ਗੱਡੀਆਂ ਵਾਲੇ ਪਰਿਵਾਰਾਂ ਦੇ ਬੱਚਿਆਂ ਨੂੰ ਫਲ ਤੇ ਬਿਸਕਟ ਵੰਡ ਕੇ ਜਨਮ ਦਿਨ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਹਨ। ਉਹਨਾਂ ਵੱਲੋਂ ਕੀਤੇ ਇਸ ਉਪਰਾਲੇ ਦੇ ਨਾਲ ਹੀ ਮੈਂ ਸਾਰੇ ਸਾਥੀਆਂ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਦਾਨ ਦੀ ਦਿਸ਼ਾ ਬਦਲਣ ਦੀ ਲੋੜ ਆ। ਸਾਡੀਆਂ ਖੁਸ਼ੀਆਂ ਨੂੰ ਲੋੜਵੰਦਾਂ ਦੇ ਨਾਲ ਝੁੱਗੀਆਂ ਝੌਂਪੜੀਆਂ ਦੇ ਵਿੱਚ ਜਾ ਕੇ ਮਨਾਉਣ ਦੀ ਲੋੜ ਹੈ। ਅਸੀਂ ਹਜ਼ਾਰਾਂ ਖਰਚ ਦਿੰਦੇ ਹਾਂ, ਪਰ ਲੋੜਵੰਦਾਂ ਤੱਕ ਨਹੀਂ ਪਹੁੰਚਦੇ, ਜਿਨ੍ਹਾਂ ਦੇ ਲਈ ਸਾਡੇ ਛੋਟੇ ਜਿਹੇ ਉਪਰਾਲੇ ਦੇ ਨਾਲ ਜਿਨ੍ਹਾਂ ਨੂੰ ਲੱਖਾਂ ਦੀ ਖੁਸ਼ੀ ਮਿਲਦੀ ਹੈ, ਉਹਨਾਂ ਤੱਕ ਨਹੀਂ ਪਹੁੰਚਦੇ। ਆਓ ਆਪਾਂ ਸਾਰੇ ਇਹਨਾਂ ਵਾਂਗ ਆਪਣੇ ਜਨਮ ਦਿਨ ਤੇ ਖੁਸ਼ੀਆਂ ਝੁੱਗੀਆਂ ਝੌਂਪੜੀਆਂ ਵਿੱਚ ਜਾ ਕੇ ਵੀ ਸਾਂਝੀਆਂ ਕਰੀਏ। ਜਿੱਥੇ ਅਸੀਂ ਹੋਰ ਬਹੁਤ ਕੁਝ ਕਰਦੇ ਹਾਂ, ਉੱਥੇ ਇਹਨਾਂ ਲੋਕਾਂ ਲਈ ਥੋੜ੍ਹੇ ਜਿਹੇ ਪੈਸੇ ਤੇ ਥੋੜ੍ਹਾ ਜਿਹਾ ਉਪਰਾਲਾ ਜ਼ਰੂਰ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।